ਦੋ ਹਜ਼ਾਰ ਪੰਦਰਾਂ ਦੇ ਵਿੱਚ ਗੋਲੀ ਲੱਗਣ ਤੋਂ ਬਾਅਦ ਕੋਮਾ ਦੇ ਵਿੱਚ ਚਲੇ ਗਏ Lieutenant Colonel ਕਰਨਵੀਰ ਸਿੰਘ ਦਾ ਅੰਤਿਮ ਸੰਸਕਾਰ ਕਰ ਦਿੱਤਾ ਗਿਆ। ਜੀ ਹਾਂ, ਇਹ ਖਬਰ ਲਗਾਤਾਰ ਸੋਸ਼ਲ ਮੀਡੀਆ ਤੇ ਦਿਖਾਈ ਜਾ ਰਹੀ ਹੈ ਕਿ ਕਿਸ ਤਰੀਕੇ ਨਾਲ ਕੋਮਾ ਦੇ ਵਿੱਚ ਗਏ ਹੋਏ ਸਨ ਲੈਫਟੀਨੈਂਟ ਅਤੇ ਹੁਣ ਉਹਨਾਂ ਦਾ ਜਿਹੜਾ ਅੰਤਿਮ ਸੰਸਕਾਰ ਕੀਤਾ ਗਿਆ ਹੈ ਅਤੇ ਫੌਜ ਦੇ ਜਵਾਨ ਸੀਗੇ Lieutenant Colonel ਕਰਨਵੀਰ ਸਿੰਘ ਨੂੰ ਸਲਾਮੀ ਦੇ ਕੇ ਅੰਤਿਮ ਵਿਦਾਈ ਹੈ ਜਿਹੜੀ ਜਲੰਧਰ ਦੇ ਵਿੱਚ ਦਿੱਤੀ ਗਈ ਹੈ। ਦੱਸ ਦਈਏ ਕਿ ਦੋ ਹਜ਼ਾਰ ਪੰਦਰਾਂ ਦੇ ਵਿੱਚ ਕਸ਼ਮੀਰੀ ਘਾਟੀ ਦੇ ਵਿੱਚ ਆਪਰੇਸ਼ਨ ਦੇ ਦੌਰਾਨ ਗੋਲੀ ਲੱਗੀ ਸੀ, ਜਿਸ ਤੋਂ ਬਾਅਦ ਤੋਂ ਉਹ ਕੋਮਾ ਦੇ ਵਿੱਚ ਸਨ। ਉਹਨਾਂ ਦਾ ਜਲੰਧਰ ਦੇ ਆਰਮੀ ਹਸਪੀਟਲ ਦੇ ਵਿੱਚ ਇਲਾਜ ਚੱਲ ਰਿਹਾ ਸੀ। ਚੌਵੀ ਦਸੰਬਰ ਦੋ ਹਜ਼ਾਰ ਤੇਈ ਨੂੰ ਉਹ ਜ਼ਿੰਦਗੀ ਦੀ ਜੰਗ ਹਾਰ ਗਏ। Lieutenant Colonel ਕਰਨਵੀਰ ਸਿੰਘ ਦਾ ਸੈਨਿਕ ਸਨਮਾਨਾਂ ਦੇ ਨਾਲ ਹੈ ਜਿਹੜਾ ਇਹ ਅੰਤਿਮ ਸੰਸਕਾਰ ਕੀਤਾ ਗਿਆ। ਪਰਿਵਾਰ ਨੇ ਨਮ ਅੱਖਾਂ ਦੇ ਨਾਲ ਹੀ ਉਹਨਾਂ ਨੂੰ ਅੰਤਿਮ ਵਿਦਾਈ ਦਿੱਤੀ। ਬੇਟੀ ਗੁਰਨੀਤ ਕੌਰ ਨੇ ਪਿਤਾ Lieutenant Colonel ਕਰਨਵੀਰ ਸਿੰਘ ਨੂੰ ਜਿਹੜੀ ਮੁੱਖ ਅਗਨੀ ਦਿੱਤੀ। ਇੱਥੇ ਛੋਟੀ ਬੇਟੀ ਅਸ਼ਨੀਤ ਕੌਰ ਵੀ ਮੌਜੂਦ ਸੀ। ਪੂਰੇ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਸੀ। ਮੌਕੇ ਤੇ ਮੌਜੂਦ ਕਈ ਆਰਮੀ ਅਫਸਰਾਂ ਦੀਆਂ ਅੱਖਾਂ ਵੀ ਨਮ ਹੋ ਗਈਆਂ ਅਤੇ ਇਸ ਦੌਰਾਨ ਭਾਰਤੀ ਸੈਨਾ ਦੇ ਕਈ ਵੱਡੇ ਅਧਿਕਾਰੀ ਵੀ ਮੌਜੂਦ ਰਹੇ।
ਹੀ ਉਹ ਕੋਮਾ ਦੇ ਤੇ ਪਿਛਲੇ ਅੱਠ ਸਾਲ ਇੱਕ ਮਹੀਨਾ ਤੇ ਇੱਕ ਦਿਨ ਰਿਹਾ ਕੋਮਾ ਦੇ ਵਿੱਚ। ਬਾਈ ਨਵੰਬਰ ਦੋ ਹਜ਼ਾਰ ਪੰਦਰਾਂ ਨੂੰ ਉਹਦਾ ਹੋਇਆ ਸੀ, ਪੌਣੇ ਚਾਰ, ਸਵਾ ਚਾਰ ਵਜੇ ਉਹਨੂੰ ਲੱਗੀ ਸੀ ਗੋਲੀ ਤੇ ਉਦੋਂ ਤੋਂ ਲੈ ਕੇ ਹੁਣ ਤੱਕ ਉਹ ਕੋਮਾ 'ਚ ਹੀ ਆ।
ਸਰ, ਗੱਲ ਕੀਤੀ ਜਾਵੇ, ਬਹੁਤ ਹੀ ਬਹਾਦਰੀ ਨਾਲ ਇਹ ਪਤਾ ਲੱਗਾ ਸੀ ਜੰਗ ਲੜੀ ਗਈ ਸੀ, ਕਿਉਂਕਿ ਜਦੋਂ ਗੋਲੀ ਵੀ ਲੱਗੀ ਸੀ ਉਸ ਤੋਂ ਬਾਅਦ ਵੀ ਕਹਿੰਦੇ ਹਿੰਮਤ ਨਹੀਂ ਹਾਰੀ ਸੀਗੀ, ਤਾਂ ਵੀ ਡਟ ਕੇ ਸਾਹਮਣਾ ਕੀਤਾ।
ਹਾਂਜੀ, ਨਹੀਂ ਜੀ, ਅੱਠ ਸਾਲ ਅੱਠ ਸਾਲ ਲੜਦਾ ਰਿਹਾ ਆਪਣੀ ਬਿਮਾਰੀ ਨਾਲ।
ਉਹ ਲਾਸਟ ਸਟੇਟਸ ਕੀ ਸੀ ਉਹਦਾ ਸੈਂਟੈਂਸ?
ਹਾਂਜੀ, ਉਹਦਾ ਸਟੇਟਸ ਜਿਸ ਦਿਨ ਉਹਨੂੰ ਗੋਲੀ ਲੱਗੀ ਆ,
ਲਾਸਟ ਸਟੇਟਸ ਸੈਂਟੈਂਸ ਮੋਬਾਈਲ ਤੇ।
ਮੈਂ ਉਹਦਾ ਮੈਨੂੰ ਨੈਚੁਰਲੀ ਉਹਦਾ ਮੋਬਾਈਲ ਦਿੱਤਾ ਮੁੰਡਿਆਂ ਨੇ ਕਿ ਇਹ ਸਾਹਿਬ ਦਾ ਮੋਬਾਈਲ ਆ। ਉਹਦਾ ਮੈਂ ਖੋਲ੍ਹ ਕੇ ਵੇਖਿਆ, WhatsApp ਦੇ ਵਿੱਚ ਸਟੇਟਸ ਸੀ ਉਹਦਾ, "I do not know how my story will end, but no one will say I gave up." That was the status.
sir, ਕਹਿੰਦੇ ਕਹਿੰਦੇ ਹਸਪਤਾਲ 'ਚ ਵੀ ਗੁਰੂ ਦਾ ਪਾਠ ਹਰ ਟਾਈਮ ਚੱਲਦਾ ਹੁੰਦਾ ਸੀ, ਇੱਕ ਪੋਜ਼ੀਟਿਵ ਵਾਈਬ ਹਮੇਸ਼ਾ ਰਹਿੰਦੀ ਸੀ।
ਨਹੀਂ ਜੀ, ਅਹ, ਕਾਫੀ ਦੇਰ ਤੋਂ ਆਸਤਕ ਹੋ ਗਿਆ ਸੀ। ਗੁਰੂ ਗ੍ਰੰਥ ਸਾਹਿਬ ਦੇ ਵਿੱਚ ਬੜਾ ਉਹਦਾ ਵਿਸ਼ਵਾਸ ਸੀ। ਗੁਰਬਾਣੀ ਕੀਤਿਆਂ ਬਗੈਰ ਸਵੇਰੇ ਉਹ ਆਪਣਾ ਨਿਤਨੇਮ ਕੀਤਿਆਂ ਬਗੈਰ ਉਹ ਸਵੇਰੇ ਬ੍ਰੇਕਫਾਸਟ ਤੱਕ ਨਹੀਂ ਸੀ ਕਰਦਾ। ਤੇ ਕੇਸ ਰੱਖੇ ਸੀ, ਕੇਸਾਧਾਰੀ ਸੀ, ਸ਼ਰਾਬ ਨਹੀਂ ਸੀ ਪੀਂਦਾ, ਮੀਟ ਨਹੀਂ ਸੀ ਖਾਂਦਾ, ਬੜਾ ਉਹ ਰਹਿਤ ਬਹਿਤ ਦਾ ਬੜਾ ਪੱਕਾ ਸੀ। ਤੇ ਉਹਦੀ ਕੰਪਨੀ ਜਿਹੜੀ ਲਾਸਟ ਕੰਪਨੀ ਇੱਕ ਸੌ ਸੱਠ ਦੇ ਟੀ ਏ ਬਟਾਲੀਅਨ ਦੇ ਵਿੱਚ, ਉਹਦੇ ਵਿੱਚ ਸੈਂਟ ਪਰਸੈਂਟ ਮੁਸਲਮ ਟਰੁੱਪਸ ਨੇ, ਉਹਨਾਂ ਦੇ ਨਾਲ ਹੀ ਉਹ ਈਦ ਵੀ ਮਨਾਉਂਦਾ ਸੀ, ਉਹਨਾਂ ਦੇ ਨਾਲ ਹੀ ਉਹ ਸਾਰੇ ਉਹਨਾਂ ਦੇ ਕੰਮ ਕਰਦਾ ਸੀ। ਉਹਦੇ ਬੱਚੇ ਬੜਾ ਪਿਆਰ ਕਰਦੇ ਸੀ ਉਹਨੂੰ, ਟਰੁੱਪਸ ਬਹੁਤ ਪਿਆਰ ਕਰਦੇ ਸੀ। ਅਜੇ ਵੀ ਇੱਥੇ ਵਿਚਾਰੇ ਜਾ ਨਹੀਂ ਰਹੇ, ਅਜੇ ਵੀ ਇੱਥੇ ਹੀ ਨੇ ਉਹ।
ਬਸ ਆਪ ਛੋੜੋ।
I'm proud of you, Karan. You fought till your last breath. We did whatever we could. We'll miss you.
Be in peace with Baba ji. Thank you.
Madam, ਬੜਾ ਔਖਾ ਹੁੰਦਾ, ਤੁਸੀਂ ਅੱਠ ਸਾਲ ਵੀ ਇੱਕ ਬਹੁਤ ਵੱਡਾ ਸੰਘਰਸ਼ ਝੱਲਿਆ, ਕੋਈ ਅਹ, ਕਹਿ ਸਕਦੇ ਛੋਟੀ ਗੱਲ ਨਹੀਂ ਹੈਗੀ, ਤੇ ਉਸ ਤੋਂ ਬਾਅਦ ਕਹਿ ਸਕਦੇ ਕਿ ਜ਼ਿੰਦਗੀ ਦੀ ਜੰਗ ਲੜੀ ਤੇ ਹੁਣ ਹਾਰ ਗਏ। ਕਿੱਦਾਂ ਦੀਆਂ ਮੂਮੈਂਟਸ ਰਹੀਆਂ, ਚੀਜ਼ਾਂ ਰਹੀਆਂ, ਯਾਦਾਂ ਰਹੀਆਂ ਤੁਹਾਡੀਆਂ ਉਹਨਾਂ ਨਾਲ?
ਇੱਦਾਂ ਲੱਗਦਾ ਜਿੱਦਾਂ ਦੋ ਲਾਈਫ ਸੀਗੀ, ਇੱਕ ਪਹਿਲਾਂ ਸੀ, ਅੱਠ ਸਾਲ ਵਾਲੀ ਅਲੱਗ ਸੀ। ਅੱਜ ਉਹ ਵੀ ਖਤਮ ਹੋ ਗਈ। I can't explain ਕਿ ਅਸੀਂ ਕੀ ਕੀ ਫੇਸ ਕੀਤਾ। ਹੋਪ ਸੀ ਠੀਕ ਹੋ ਜਾਣਗੇ, ਬਟ ਨਹੀਂ। We are proud of him. Thank you.
ਪਰ ਇਹ ਪਹਿਲੇ ਸ਼ਾਰਟ ਸਰਵਿਸ ਗਿਆ, ਚੌਦਾਂ ਸਾਲ ਇਹਨੇ ਸਰਵਿਸ ਕੀਤੀ, ਫਿਰ ਬਾਹਰ ਆ ਗਿਆ। ਮਨ ਚ ਗਏ ਨੇ, ਐਮ ਬੀ ਏ ਕੀਤੀ, ਐਲ ਐਲ ਬੀ ਕੀਤੀ, ਬਟ ਉਹ ਜਿਹੜਾ ਅੰਦਰ ਵਾਲਾ ਜਨੂਨ ਉਹ ਨਹੀਂ ਹਟ ਸਕਿਆ। ਫਿਰ ਕਹਿੰਦਾ ਮੈਂ ਅਫਸਰ ਬਣਨਾ। ਟੀ ਏ ਬਟਾਲੀਅਨ 'ਚ ਚਾਲੀ ਪੰਤਾਲੀ ਸਾਲ ਤੱਕ ਅਫਸਰ ਬਣ ਸਕਦੇ ਬਾਹਰ ਵਾਲੇ, ਤੇ ਉੱਥੇ ਫਿਰ ਇਹ ਐਕਟਿਵ, ਅੱਜ ਕੱਲ੍ਹ ਟੀ ਏ ਬਟਾਲੀਅਨ ਬਹੁਤ ਐਕਟਿਵ ਹੈ। ਔਰ ਬਾਕੀ ਅਸੀਂ ਪੜ੍ਹਿਆ ਅਖਬਾਰ 'ਚ ਕਿੰਨਾ ਇਹਦਾ, ਕੱਲ੍ਹ ਦੇਖਿਆ ਵੀ ਸਟੇਟਸ ਐਂਡ 'ਚ ਵੀ ਜਿੱਦਾਂ ਪੁਰਾਣਾ ਨਾ ਦਿਲ ਮੰਗੇ ਉਸ ਤਰ੍ਹਾਂ ਦਾ ਸੈਂਟੈਂਸ, ਮੈਨੂੰ ਪਤਾ ਨਹੀਂ ਮੇਰਾ ਐਂਡ ਕੀ ਹੋਏਗਾ, but nobody should think I gave up. ਇਦਾਂ ਦੀ ਸਪਿਰਿਟ, ਇਦਾਂ ਦਾ ਸਾਡਾ ਬੱਚਾ, ਅਸੀਂ ਇਹਨੂੰ ਦੇਖਦੇ ਰਹੇ ਹਾਂ ਜਦੋਂ ਸਰਵਿਸ ਵੀ ਸੀ ਔਰ ਕੋਮਾ 'ਚ ਤੇ ਦੇਖਦੇ ਸਾਡਾ ਬਹੁਤ।
ਕਿੰਨੇ ਬੱਚੇ ਨੇ ਇਹਨਾਂ ਦੇ?
ਦੋ ਬੇਟੀਆਂ ਜੀ।
ਦੋ ਬੇਟੇ।
ਸਰ, ਕੋਈ ਯਾਦ ਸਾਂਝੀ ਕਰਨਾ ਚਾਹੋਗੇ, ਕਿਉਂਕਿ ਦੇਸ਼ ਲਈ ਇੰਨਾ ਵੱਡੀ ਸ਼ਹਾਦਤ ਦਿੱਤੀ ਗਈ, ਤੁਹਾਡੇ ਨਾਲ ਯਾਦਾਂ ਹੋਣੀਆਂ ਉਹਨਾਂ ਦੀਆਂ?
ਯਾਦਾਂ ਅਸੀਂ ਛੋਟੇ ਹੁੰਦੇ ਦੇਖਿਆ, ਜਿੱਦਾਂ ਅਸੀਂ ਕੋਰਸਮੇਟ ਹਾਂ ਇਕੱਠੇ, ਅਸੀਂ ਮੈਰਿਜਸ ਆ, ਅਸੀਂ ਸੱਤਰ ਚ ਕਮਿਸ਼ਨ ਹੋਏ ਸੀ ਸਾਰੇ। ਇੱਥੇ ਹੋਰ ਵੀ ਸਾਡੇ ਬ੍ਰਿਗੇਡੀਅਰ ਕਾ ਬ੍ਰਿਗੇਡੀਅਰ ਜਸਵਾਲ, ਕਰਨਲ ਕਾਹਲੋਂ, ਕਰਨਲ ਭਾਟੀਆ, ਅਸੀਂ ਸਾਰੇ ਹੈਗੇ ਪੰਜ ਸੱਤ ਆਪਣੇ ਕੋਰਸ ਦੇ। ਅਸੀਂ ਤਾਂ ਤੁਹਾਨੂੰ ਪਤਾ ਕਿਸੇ ਮੈਰਿਜਸ 'ਚ ਜਾਣਾ, ਬੱਚੇ ਜੰਮਦੇ ਆ, ਫਿਰ ਦੇਖਣਾ। ਉਹ ਬੱਚਿਆਂ ਨੂੰ ਦੇਖਿਆ, ਜਿਹੜੀ ਲੜਾਈ ਵਾਲਾ ਸਾਨੂੰ ਕਮਿਸ਼ਨ ਹੋਇਆ, ਸਾਨੂੰ ਬੜਾ ਅੱਛਾ ਲੱਗਾ ਵੀ ਸਾਡੀ ਐਂਟਰੀ ਜਿਹੜੀ ਸ਼ਾਰਟ ਸਰਵਿਸ ਐਂਟਰੀ ਹੈ ਆਫਸਰ ਟ੍ਰੇਨਿੰਗ ਸਕੂਲ ਮਦਰਾਸ ਤੋਂ, ਜਿੱਥੋਂ ਲੜਕੀਆਂ ਵੀ ਅਫਸਰ ਬਣ ਰਹੀਆਂ, ਤੇ ਉਹੀ ਹੈ ਯਾਦਾਂ। ਉਸ ਤੋਂ ਬਾਅਦ ਸਰਵਿਸ ਚੱਲ ਜਾਂਦੇ ਦੂਰ ਦੂਰ। ਫਿਰ ਜਦੋਂ ਆਹ ਕਾਂਡ ਹੋ ਗਿਆ, ਫਿਰ ਸਾਨੂੰ ਪਤਾ ਲੱਗਾ ਕਿ ਇੰਨੀ ਬਹਾਦਰੀ ਨਾਲ ਔਰ ਬਸ ਐਂਡ ਤੱਕ ਉਹਨੇ ਫਾਈਟ ਕੀਤੀ ਆਪਣੀ ਲਾਈਫ ਨਾਲ ਵੀ, ਅੱਠ ਸਾਲ ਫਾਈਟ ਕੀਤੀ।